ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਮੱਝਾਂ ਤੇ ਇੱਕ ਵੈੜ। ਆਪਾਂ ਪਹੁੰਚੇ ਹਾਂ ਵੀਰ ਰੋਬੜ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਰੋਬਰਟ ਜੇ, ਪਿੰਡ ਰਾਏਪੁਰ, ਸੀਲੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ ਜੀ।
ਹਾਂਜੀ।
ਤੇ ਇੱਥੋਂ ਕਰੀਏ ਸ਼ੁਰੂਆਤ ਕਿ ਉਹਨਾਂ ਤੋਂ?
ਆ ਗਾਈ ਤੋਂ ਕਰ ਦਿਓ ਜੀ।
ਠੀਕ ਹੈ ਜੀ, ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਭਾਜੀ ਸੂਣ ਵਾਲੀ ਜੀ।
ਅੱਛਾ ਜੀ।
ਹਾਂਜੀ, ਦਸ ਦਿਨ ਖੜਦੀ ਹਲੇ।
ਠੀਕ ਆ, ਪਹਿਲਾ ਕਿ ਦੂਜਾ?
ਇਹ ਦੂਜਾ ਸੂਆ ਭਾਜੀ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਕੱਢਿਆ ਪਹਿਲਾਂ ਨੇ?
ਹਾਂਜੀ ਹਾਂਜੀ। ਪਹਿਲਾਂ ਨੇ ਭਾਜੀ ਸੱਤ ਅੱਠ ਕਿਲੋ ਦਿੱਤਾ ਜੀ।
ਅੱਛਾ ਜੀ।
ਹੁਣ ਵੀ ਨੌ ਕਿਲੋ ਦਈ ਜਾਊਗੀ ਭਾਜੀ।
ਠੀਕ ਹੈ, ਠੀਕ ਹੈ ਜੀ। ਦਸ ਕੁ ਦਿਨ ਖੜਦੀ ਹੈ ਜੀ?
ਹਾਂਜੀ, ਦਸ ਦਿਨ ਖੜਦੀ ਭਾਜੀ।
ਠੀਕ ਹੈ ਜੀ, ਖੋਲੋ ਬਾਈ ਜੀ।
ਹੁਣੇ ਲੈ ਕੇ ਆ ਭਰਾਵਾ।
ਹਾਲੇ ਤੇ ਲਿਆਂਦੀ ਇਹਦੇ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਣਾ ਕਰਮ ਵਾਲੀ ਨੇ ਤੇ ਸੱਤ ਅੱਠ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਕੱਢਿਆ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਕਾਫੀ ਅਜੇ ਤੇ ਅੱਠ ਨੌ ਲੀਟਰ ਬਾਈ ਕਹਿੰਦਾ ਕਿ ਦੁੱਧ ਭਰ ਲੂਗੀ ਕਰਮ ਵਾਲੀ ਤੇ ਦਿਨ ਲੈ ਜੂਗੀ ਦਸ ਅਜੇ ਹੋਰ।
ਘੁਮਾ ਲਓ, ਘੁਮਾ ਲਓ। ਹੂੰ।
ਤੇ ਸਿੰਗ ਸੁੰਗ ਥੋੜੇ ਬਹੁਤੇ ਜੇ ਆ ਗਏ ਆ ਨਿੱਕੇ ਨਿੱਕੇ ਜੀ। ਤੇ ਬਾਕੀ ਥਣ ਥੁਣ ਜਿੱਦਣ ਨਾ ਫੁੱਲ ਤਿਆਰ ਹੋ ਗਈ ਤੇ ਕੱਲਾ ਕੱਲਾ ਥਣ ਕੱਢ ਜਾਣਾ ਕਰਮ ਵਾਲੀ ਦੇ। ਤੇ ਇਹਦਾ ਬਾਈ ਮੁੱਲ ਕੀ ਕਰਨਾ ਜੀ?
ਮੁੱਲ ਦੇ ਦਈਏ ਭਾਜੀ ਪੰਜੀ ਹਜ਼ਾਰ ਦੀ।
ਨਹੀਂ, ਜਾਇਜ਼ ਕਰੀਏ।
ਪੰਜ ਹੀ ਛੱਡ ਦਈਏ, ਵੀਹ ਦੇ ਦਈਏ।
ਹੋਰ ਕਰਦੀ ਅੰਦਰ।
ਜੈਸ ਨੂੰ ਵੀ ਕਰ ਦਈਏ।
ਜੈਸ ਨੋ ਹੀ।
ਸਤਾਰਾਂ ਹਜ਼ਾਰ ਦੇ ਦਾਂਗੇ।
ਸਤਾਰਾਂ ਦੀ?
ਹਾਂਜੀ।
ਠੀਕ ਆ, ਲਓ ਜੀ, ਸਤਾਰਾਂ ਹਜ਼ਾਰ ਦੀ ਤੇ ਬਿਲਕੁਲ ਜਿਹੜੀ ਤਿਆਰ ਹੀ ਆ, ਕੋਈ ਵੀਰ ਭਰਾ ਸਾਂਭਣ ਵਾਲਾ ਲਾਈ ਤੇ ਚਲੋ ਦੁੱਧ ਨੌ ਦਸ ਲੀਟਰ ਕੱਢੀ ਜਾਣਾ ਵਾ। ਤੇ ਚਲੋ ਫੈਟ ਕੁਆਲਿਟੀ ਵੀ ਇਹਦੀ ਚੰਗੀ ਆਊਗੀ ਤੇ ਨਾ ਕੋਈ ਧੁੱਪ ਦੀ ਤੇ ਨਾ ਕੋਈ ਇਹਨੂੰ ਠੰਡ ਦੀ ਪਰਵਾਹ ਵਾ। ਤੇ ਬਾਈ ਆਹ ਕਿਵੇਂ ਆ ਗਈ ਨੀਲੀ ਰਾਵੀ?
ਹਾਂਜੀ ਹਾਂਜੀ, ਤੀਜੇ ਸੂਏ ਭਾਜੀ ਸੂਣਾ ਇਹਨੇ।
ਅੱਛਾ ਜੀ।
ਹਾਂਜੀ।
ਲਓ ਜੀ, ਤੀਸਰਾ ਸੂਆ ਤਿਆਰ ਹੈ ਬਿਲਕੁਲ।
ਤਿਆਰ ਤਿਆਰ ਭਾਜੀ।
ਕਿੰਨਾ ਖੜਦੀ ਟਾਈਮ ਹੈ?
ਬਸ ਇੱਕ ਦੋ ਦਿਨ ਹੀ ਕਰਨੇ ਭਾਜੀ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਦੋ ਦਿਨ ਲਾਜੂ। ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਭਾਜੀ ਪਿਛਲੇ ਸੂਏ ਆਂਦੇ ਵੀ ਇਹਦੇ ਕੋਲ ਤੇਰਾਂ ਚੌਦਾਂ ਕਿਲੋ ਚੋਂਦੇ ਰਹੇ ਆ।
ਅੱਛਾ ਜੀ।
ਹਾਂਜੀ, ਡੇਅਰੀ ਚੋਂ ਲਿਆਂਦੀ ਭਾਜੀ ਰਾਤੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਖੋਲੋ ਬਾਈ ਇਹਨੂੰ ਵੀ ਫਿਰ। ਲਓ ਜੀ, ਬਿਲਕੁਲ ਤਿਆਰ, ਪੁੜੇ ਪਾੜੇ ਜਿਹੜੇ ਖਿੱਚ ਗਈ ਆ ਤੇ ਬਾਕੀ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਆ ਗਏ ਆ। ਤੇ ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਇਹਨੇ ਪਿਛਲੇ ਸੂਏ ਭਰਿਆ ਵਾ ਤੇ ਇਸ ਸੂਆ ਸੂਣਾ ਇਹਨੇ ਤੀਸਰਾ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਜੇ ਹੈਗੀਆਂ ਇਹਦੇ ਤੇ ਸੂਣ ਤੱਕ ਇਹ ਵੀ ਕਵਰ ਕਰ ਜਾਣੀਆਂ ਵਾ ਕਰਮ ਵਾਲੀ ਨੇ।
ਰਹਿਣ ਦੇ ਹੁਣ ਚ ਆਵਾਜ਼ ਭਾਰੀ ਜਾਊਗੀ।
ਲਓ ਜੀ, ਫੇਸ ਕੁਆਲਿਟੀ ਤਾਂ ਅੱਖਾਂ ਅੱਖਾਂ ਦੇ ਵਿੱਚ ਵੀ ਆ ਗਈ ਆ। ਤੇ ਬਾਕੀ ਹਵਾਨੇ ਤੇ ਵੀ ਜਿਹੜੇ ਡੱਬ ਡੁੱਬ ਜਿਹੜੇ ਚੰਗੇ ਆ ਗਏ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਡੱਬ ਜਿਹੜੇ ਦੋਵਾਂ ਪਾਸੇ ਆ ਗਏ ਆ ਹਵਾਨੇ ਤੇ। ਇੱਕ ਅੱਧਾ ਦਿਨ ਖੜੂਗੀ ਹਨਾ ਜਾਪਦਾ।
ਹਾਂਜੀ ਹਾਂਜੀ ਭਾਜੀ, ਬਸ ਤਿਆਰ ਹੀ ਹੈ ਵੀਰ ਜੀ।
ਠੀਕ ਠੀਕ ਹੈ, ਠੀਕ ਹੈ। ਤੇ ਇਹਦਾ ਬਾਈ ਜੀ ਮੁੱਲ ਫਿਰ
ਹਾਂਜੀ ਹਾਂਜੀ। ਇਹਦਾ ਮੁੱਲ ਦੇ ਦੀ ਸੱਤਰ ਹਜ਼ਾਰ ਦੀ,
ਕਰੀਏ ਜਾਇਜ਼ ਜਿਹੀ ਇਹਦਾ ਵੀ? ਹਾਂ ਨਾ, ਹੋਰ ਕਰ ਦਈਏ।
ਪੰਜ ਹੀ ਛੱਡ ਦਈਏ। ਜੱਸ ਨੂੰ ਸੱਠ ਹਜ਼ਾਰ ਦੀ ਭਾਈ ਦੇਣੀ ਹੈ ਬਸ।
ਠੀਕ ਹੈ। ਲਓ ਜੀ, ਸੱਠ ਹਜ਼ਾਰ ਦੀ ਇਹ ਬਿਲਕੁਲ ਜਿਹੜੀ ਤਿਆਰ ਆ ਗੱਭਣ, ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ ਕਰਮ ਵਾਲੀ। ਤੇ ਬਾਕੀ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਥਣਾਂ ਦਾ ਜਿਹੜਾ ਸਾਈਜ਼ ਸੂਜ਼ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਠੀਕ ਠੀਕ।
ਤੇ ਢਿੱਲਾਂ ਢੁੱਲਾਂ ਵੀ ਅਜੇ ਹੈਗੀਆਂ ਵਾ, ਚਲੋ ਸੂਣ ਤੱਕ ਉਹ ਵੀ ਕਵਰ ਕਰ ਜਾਣੀਆਂ ਵਾ। ਤੇ ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ ਝੋਟੀ। ਇਹ ਕਿਵੇਂ ਆ ਭਾਜੀ?
ਇਹ ਦੂਜਾ ਸੂਆ ਸੂਈ ਭਾਜੀ।
ਅੱਛਾ ਜੀ,
ਹਾਂਜੀ, ਇਹਨੂੰ ਦੂਜਾ ਦੇਣੇ ਆ, ਮਗਰ ਇਹਦਾ ਕੱਟਾ ਆ ਭਾਜੀ।
ਠੀਕ ਹੈ ਜੀ। ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਇਹ ਕੋ ਬਾਈ ਕਿੰਨਾ ਬੋਲਾ?
ਇਹਦੇ ਕੋਲ ਬੋਲਾ ਭਾਜੀ ਹੁਣ ਅੱਠ ਕਿਲੋ ਹੋਊਗਾ ਕੰਡੇ ਵਾਲਾ ਜਿਹੜਾ ਤਿਆਰ ਆ।
ਅੱਛਾ ਜੀ,
ਹਾਂਜੀ ਹਾਂਜੀ, ਉਹ ਹੋਊਗਾ ਵਾਧੀਆ, ਪਰ ਆਪਾਂ ਅੱਠ ਕਿਲੋ ਕਹਿ ਕੇ ਦਵਾਂਗੇ ਭਾਜੀ।
ਠੀਕ ਹੈ, ਠੀਕ ਹੈ ਜੀ। ਖੋਲ ਦਿਓ ਬਾਈ ਜੀ। ਲਓ ਜੀ, ਦੂਜਾ ਸੂਆ ਝੋਟੀ ਨੀਲੀ ਰਾਵੀ ਦੀ, ਤੇ ਅੱਖਾਂ ਵਾਲਾ ਚੱਡਾ ਆ ਗਿਆ ਜੀ। ਬਾਈ ਕਿੰਨਾ ਕੱਢ ਦੂ ਦੁੱਧ ਇਹ?
ਦੁੱਧ ਭਾਜੀ ਉਹ ਆਂਦੇ ਪਿਛਲੇ ਸੂਏ ਥੱਲੇ ਬਾਰਾਂ ਤੇਰਾਂ ਕਿਲੋ ਚੋਂਦੇ ਰਹੇ ਪਹਿਲੇ ਸੂਏ।
ਅੱਛਾ ਜੀ।
ਹਾਂਜੀ ਹਾਂਜੀ, ਐਰਕਾ ਭਾਜੀ ਬਾਰਾਂ ਗਿਆਰਾਂ ਬਾਰਾਂ ਕਿਲੋ ਦਊਗੀ ਭਾਜੀ।
ਲਓ ਜੀ, ਪਹਿਲਾਂ ਨੇ ਵੀ ਇੰਨਾ ਕੁ ਭਰਿਆ ਤੇ ਬਾਈ ਕਹਿੰਦਾ ਕਿ ਚਲੋ ਐਤਕੀ ਵੀ ਇੰਨਾ ਹੀ ਕਹਿੰਦੇ ਆ, ਬਾਕੀ ਅੱਗੇ ਸਾਂਭ ਆ ਭਰਾਵਾਂ ਦੀ।
ਹਾਂਜੀ,
ਤੇ ਜਿਹੜਾ ਅੱਖਾਂ ਵਾਲਾ ਚੱਡਾ ਆ ਗਿਆ ਵਾ ਤੇ ਥਣ ਥੂਣ ਜਿਹੜਾ ਨੋਕ ਵਾਲਾ ਲੱਗਾ ਪਿਆ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਪਿਓਰ ਆ ਗਈ ਨੀਲੀ ਰਾਵੀ ਦੀ। ਤੇ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ ਆਪਾਂ।
ਚਲੋ ਜੀ।
ਠੀਕ ਹੈ ਜੀ। ਤੇ ਪਿੱਛੇ ਤੇ ਆ ਗਿਆ ਜੀ ਮੇਲ ਕਾਫ ਤੇ ਅੱਖਾਂ ਵਾਲਾ ਚੱਡਾ ਵਾ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਫੜਿਓ ਬਾਈ। ਲਓ ਜੀ, ਚੱਡੇ ਦੀਆਂ ਜਿਹੜੀਆਂ ਸਫਾਈਆਂ ਸਫਾਈਆਂ ਵਾ ਬਹੁਤ ਹੀ ਆ ਗਈਆਂ, ਚੈੱਕ ਕਰਾਉਂਦੇ ਲਾਗੇ ਧਿਆਨ।
ਦੇਖੋ ਭਾਈ, ਲੱਪਾ ਜਿਹਾ ਲਾਇਆ ਨਾ ਕੱਟਾ ਜਿਹਦਾ ਜ਼ਿਆਦਾ ਪਲਿਆ ਦੇਤਾ।
ਆਹ
ਅੱਛਾ ਜੀ,
ਹਾਂਜੀ ਹਾਂਜੀ,
ਖਾਣਾ ਪੜਿਆ ਜੀ, ਖਾਣ ਬਾਹਰ
ਦਿਖਾ ਦਿੰਦੇ। ਲਓ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਵਾ। ਤੇ ਆਹ ਵਾਲਾ ਆ ਗਿਆ ਜੀ ਮੇਲ ਕਾਫ।
ਵੇਖੋ ਕਿੱਡਾ ਪਲਿਆ ਜੇ ਭਾਜੀ,
ਪੂਰਾ ਪਲਿਆ ਚੱਲਿਆ ਜੀ।
ਠੀਕ ਹੈ, ਠੀਕ ਹੈ ਜੀ,
ਟੀਕੇ ਦਾ ਕੱਟਾ ਜੇ ਭਾਜੀ।
ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਦੇ ਦਈਏ ਭਾਜੀ ਪਚਾਸੀ ਹਜ਼ਾਰ ਦੀ,
ਇਹ ਵੀ ਹਾਂ ਨਹੀਂ ਕਰੀਏ,
ਅੱਸੀ ਦੇ ਦਈਏ,
ਹੋਰ ਕਰ ਦਈਏ ਅੰਦਰ।
ਪੰਜ ਹਜ਼ਾਰ ਛੱਡ ਦਾਂਗੇ ਜੱਸ ਨੂੰ, ਪਝੱਤਰ ਹਜ਼ਾਰ ਦੇ ਦਾਂਗੇ ਝੋਟੀ।
ਠੀਕ ਹੈ। ਲਓ ਜੀ, ਪਝੱਤਰ ਹਜ਼ਾਰ ਦੀ ਨੀਲੀ ਰਾਵੀ, ਕੋਈ ਇਹ ਵੀ ਸਾਂਭਣ ਵਾਲਾ ਲੈ ਜੂ ਭਰਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਮਾਰ ਦੇ ਕੋਲ।
ਹਾਂਜੀ ਹਾਂਜੀ,
ਤੇ ਬਾਕੀ ਫੇਰ ਇੱਕ ਵਾਰ ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ 'ਚ ਆ ਗਿਆ। ਤੇ ਧੁੰਨ ਧੰਨ ਤੱਕ ਵੀ ਨਿਸ਼ਾਨੀਆਂ ਕਵਰ ਕਰਦੀ ਇਹ ਵੀ ਕਰਮ ਵਾਲੀ। ਤੇ ਬਿਲਕੁਲ ਜਿਹੜੇ ਨਿੱਕੇ ਨਿੱਕੇ ਰੇਟ ਆ ਵੀਰ ਦੇ, ਡਰਦੀ ਹੋਣਾ ਥੋੜਾ ਜਿਹਾ।
ਇੱਧਰੋਂ।
ਹਾਂਜੀ ਹਾਂਜੀ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।